ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅਸੀਂ ਅੱਜ ਜਾ ਰਹੇ ਆ ਪਿੰਡ ਉਸਮਾ ਤਰਨਤਾਰਨ ਦੇ ਲਾਗੇ, ਸੇਰੋਂ ਨੌਸ਼ਹਿਰੇ ਦੇ ਲਾਗੇ। ਉੱਥੇ ਆਪਣੇ ਸਿਸਟਰ ਆ ਤੇ ਮੈਂ ਕਿਹਾ ਚਲੋ ਮੂੰਗਫਲੀ ਰਿਓੜੀਆਂ ਦੇ ਦਿੰਦੇ ਆ, ਇਹ ਹੀ ਭੈਣਾਂ ਨੂੰ ਮਾਣ ਹੁੰਦਾ ਭਰਾਵਾਂ ਤੇ, ਹਨਾ। ਤੇ ਫਿਰ ਮਤਲਬ ਕਿ ਜਾਂਦੇ ਜਾਂਦੇ ਸ਼੍ਰੀ ਦਰਬਾਰ ਸਾਹਿਬ ਦਰਸ਼ਨ ਕਰਾਂਗੇ ਜਾਂ ਆਉਂਦੇ ਕਰਾਂਗੇ। ਤੇ ਹੁਣ ਬਸ ਸਾਡੀ ਤਿਆਰੀ ਹੈ ਜੀ, ਸਾਡੇ ਨਾਲ ਜੁੜੇ ਰਹੋ। ਤੇ ਅੱਜ ਆਪਾਂ ਜਾ ਰਹੇ ਹਾਂ ਤਰਨਤਾਰਨ ਸਾਹਿਬ ਤੋਂ ਅੱਗੇ ਉਸਮੇ ਦੀ ਧਰਤੀ ਤੇ। ਹਾਂਜੀ ਦੋਸਤੋ, ਅਸੀਂ ਬਸ ਤੁਰਨ ਲੱਗੇ ਹਾਂ ਤੇ ਇੱਥੇ ਕੋਟਲੇ ਦੀ ਧਰਤੀ ਤੇ ਆਏ ਹਾਂ, ਨਾਲ ਰੋਸ਼ਨ ਸਿੰਘ ਜੀ, ਇਹਨਾਂ ਨੂੰ ਲੈਣਾ ਸੀ ਨਾਲ। ਤੇ ਫਿਰ ਅਸੀਂ ਹੁਣ ਦੀਦੀ ਨਾਲ ਚੱਲੇ ਹਾਂ ਤੇ ਨਾਲੇ ਤੇ ਲੋਹੜੀ ਦੇ ਆਈਏ ਉਹਨਾਂ ਤੇ ਨਾਲੇ ਦਰਸ਼ਨ ਮੇਲੇ ਕਰਾਵਾਂਗੇ ਵੀ ਜਿੱਦਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਆਉਂਦੇ ਆ ਜਾਂਗੇ। ਤੇ ਹੋਰ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਫਿਰ ਕਿੱਦਾਂ ਤੁਹਾਡਾ ਮਤਲਬ ਕਿ ਲੋਹੜੀ ਦਾ ਪ੍ਰੋਗਰਾਮ ਚੱਲ ਰਿਹਾ, ਸਾਰੇ ਦੱਸਿਓ ਫਿਰ। ਹਾਂਜੀ ਦੋਸਤੋ, ਕੀ ਹਾਲ? ਸਾਹਮਣੇ ਗੋਲਡਨ ਗੇਟ ਆ ਰਿਹਾ ਆ ਜੀ, ਗੱਡੀਆਂ ਫਾਸਟ ਜਾ ਰਹੀਆਂ। ਇਹ ਅੰਮ੍ਰਿਤਸਰ ਦੀ ਸ਼ਾਨ ਆ ਗੋਲਡਨ ਗੇਟ। ਇਹ ਦੋਸਤੋ ਅੰਮ੍ਰਿਤਸਰ ਦੀ ਜਿੱਦਾਂ ਖੂਬਸੂਰਤੀ ਨੂੰ ਸਭ ਤੋਂ ਪਹਿਲਾਂ ਗੋਲਡਨ ਗੇਟ ਦਾ ਹੀ ਨਾਮ ਆਉਂਦਾ ਜੀ ਅੰਮ੍ਰਿਤਸਰ ਦੀ ਖੂਬਸੂਰਤੀ ਦੇ ਵਿੱਚ। ਹਾਂਜੀ, ਆ ਗਿਆ ਜੀ ਗੋਲਡਨ ਗੇਟ। ਇਹ ਅੰਮ੍ਰਿਤਸਰ ਦੀ ਐਂਟਰੈਂਸ ਆ ਤੇ ਸਭ ਤੋਂ ਖੂਬਸੂਰਤੀ ਨੂੰ ਚਾਰ ਚੰਨ ਲਾਉਂਦਾ ਹੈ ਜੀ ਅੰਮ੍ਰਿਤਸਰ ਦੀ ਖੂਬਸੂਰਤੀ ਨੂੰ। ਤੇ ਇਧਰਲੀ ਸਾਈਡ ਪੰਜਾਬੀ ਦੇ ਵਿੱਚ ਵੀ ਕੁਝ ਅਕਸ਼ਰ ਲਿਖੇ ਆ। ਹਾਂ, ਆ ਵੇਖੋ। ਤੇ ਉਧਰੋਂ ਆ ਬੱਸ ਸਟਾਪ ਬਹੁਤ ਸੋਹਣਾ ਬਣਾਇਆ ਗਿਆ ਇੱਥੇ ਬਹਿਣ ਵਾਸਤੇ, ਐ ਝੌਂਪੜੀ ਟਾਈਪ ਜਿਹਾ ਨਾ, ਸੋਹਣਾ ਲੱਗਦਾ ਹੈ। ਅੱਜ ਬਹੁਤ ਰਸ਼ ਆ। ਹਾਂਜੀ ਸੰਗਤ ਜੀ, ਆਵੇ ਇੱਥੋਂ ਹੁਣ ਅਸੀਂ ਤਰਨਤਾਰਨ ਨੂੰ ਮੁੜਨ ਲੱਗੇ ਆ। ਤੇ ਅੱਜ ਅਸੀਂ ਉੱਧਰ ਭਕਨੇ ਥਾਣੀ ਨਹੀਂ ਗਏ, ਭਕਨਾ ਬਾਬਾ ਸਾਹਿਬ ਝਬਾਲ ਜਿੱਦਾਂ। ਅੱਜ ਅਸੀਂ ਇੱਧਰ ਦੀ ਫਿਰ ਕਿਤੇ ਸ਼ਹਿਰ ਥਾਣੀ ਚੱਲ ਜਾਂਦੇ ਹਾਂ। ਇਹ ਹੁਣ ਰੋਡ ਉਥੋਂ ਪਾੜ ਗਿਆ, ਆਹ ਜਲੰਧਰ ਰੋਡ ਰਹਿ ਗਿਆ ਤੇ ਇਹ ਤਰਨਤਾਰਨ ਵਾਲਾ ਰੋਡ ਹੈ ਤੇ ਉਹ ਪੁਲ ਚੜ ਜਾਂਦਾ। ਇਹ ਸਿੱਧਾ ਪੁਲ ਮਤਲਬ ਕਿ ਹੁਣ ਤਰਨਤਾਰਨ ਹਰੀਕੇ ਵਾਲਾ ਰੋਡ ਉੱਤੇ ਚੜ ਗਏ ਆਪਾਂ। ਇਹ ਸਿੱਧਾ ਟੱਪ ਟੱਪ ਕਿਧਰ ਦੀ ਕਿਧਰ ਚੱਲ ਜਾਂਦਾ, ਬੜੀ ਦੂਰ ਤੱਕ, ਮੋਗਾ, ਬਠਿੰਡਾ, ਮਾਨਸਾ, ਕਿਧਰੇ ਕਿਧਰੇ। ਹਾਂਜੀ, ਪੁਲ ਘੁੰਮ ਰਿਹਾ ਤੇ ਉਹ ਜਲੰਧਰ ਰੋਡ ਰਹਿ ਗਿਆ ਥੱਲੇ ਦੀ। ਇੱਧਰ ਦੀ ਤੁਹਾਨੂੰ ਵਿਖਾ ਦਿੰਨੇ ਆ ਜਾਂਦੇ ਆ ਜਿਹੜਾ।
ਇਹ ਬਠਿੰਡਾ ਰੋਡ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਦੋਸਤੋ? ਨਾ ਇੱਥੇ ਇੱਕ ਡਾਕਟਰ ਸਾਹਿਬ ਨੇ, ਉਹਨਾਂ ਨੂੰ ਮਿਲਣਾ ਸੀ ਇੱਕ ਕਲੋਨੀ ਦੇ ਵਿੱਚ, ਤੇ ਡਾਕਟਰ ਜਤਿੰਦਰ, ਤੇ ਬਹੁਤ ਹੀ ਸਿਆਣੇ ਡਾਕਟਰ। ਉਹ ਸਾਹਮਣੇ ਡਾਕਟਰ ਸਾਹਿਬ ਦਾ ਪੋਜੀਸ਼ਨ ਆ, ਘਰ ਆ। ਮੈਨੂੰ ਲੱਗਦਾ ਵਾਹਵਾ ਭੀੜ ਆ, ਗੱਡੀਆਂ ਕਿਵੇਂ ਲੱਗੀਆਂ। ਆਹ ਘਰ ਆ, ਜੇ ਭੀੜ ਹੋਈ ਤੇ ਫਿਰ ਆਉਂਦੇ ਆ ਜਾਂਗੇ ਹਨਾ। ਤੇ ਉਹ ਉਹ ਕਲੀਨਿਕ ਆ, ਆਹ ਕਲੀਨਿਕ ਆ,
ਰਿਪੋਰਟ ਹੀ ਲੈਣੀ ਆ, ਲੈ ਆ। ਉਹ ਆ ਤੂੰ ਫਿਰ।
ਆਹ ਕਲੀਨਿਕ ਆ ਡਾਕਟਰ ਜਤਿੰਦਰ, ਵੇਖ ਸਕਦੇ ਤੁਸੀਂ, ਤੇ ਬਹੁਤ ਸਿਆਣੇ ਡਾਕਟਰ ਆ। ਹਾਂਜੀ ਦੋਸਤੋ, ਅਸੀਂ ਬਸ ਹੁਣ ਇੱਥੋਂ ਜਾ ਰਹੇ ਹਾਂ ਵਾਪਸ, ਤੇ ਅਸੀਂ ਹੁਣ ਉਸਮੇਨ ਚੱਲੇ ਹਾਂ। ਇੱਥੇ ਨਾ ਰਿਪੋਰਟ ਹੀ ਆਪਣੀ, ਤੇ ਰਿਪੋਰਟ ਫਿਰ ਉਹ ਮਤਲਬ ਕਿ ਟੈਸਟ ਕਰਵਾਏ ਸੀ ਫੁੱਲ ਬੋਡੀ, ਤੇ ਉਹ ਫਿਰ ਅਜੇ ਨਾ ਇੱਕ ਦੋ ਸੈਂਪਲ, ਇੱਕ ਦੋ ਟੈਸਟ ਆਉਣ ਵਾਲੇ ਸੀ, ਤੇ ਉਹ ਆਂਦੇ ਸੀ ਚੱਲ ਆਉਂਦੇ ਸਮੇਂ ਹੀ ਮੰਗਵਾ ਦਾਂਗੇ, ਤੇ ਫਿਰ ਅਸੀਂ ਆਉਂਦੇ ਸਮੇਂ ਫਿਰ ਇਹਨਾਂ ਤੋਂ ਪਤਾ ਕਰਾਂਗੇ ਹੈ ਨਾ। ਤੇ ਚਲੋ ਜੀ, ਜਾ ਕੇ ਮਿਲਦੇ ਹਾਂ ਜੀ ਉਸਮੇ ਦੀ ਧਰਤੀ ਤੇ। ਰਸਤੇ ਤੋਂ ਹੁਣ ਮੂੰਗਫਲੀ ਰੋੜੀਆਂ ਲੈਂਦੇ ਹਾਂ। ਹਾਂਜੀ ਦੋਸਤੋ, ਅਸੀਂ ਉਸਮੇ ਦੀ ਧਰਤੀ ਤੇ ਪਹੁੰਚ ਗਏ ਹਾਂ ਤੇ ਚਾਹ ਪਾਣੀ ਛਕ ਲਿਆ, ਤੇ ਫਿਰ ਕਾਫੀ ਦੇਰ ਬੈਠੇ ਗੱਲਾਂ ਬਾਤਾਂ ਕੀਤੀਆਂ, ਤੇ ਆਹ ਇੱਕ ਹੋਰ ਦੂਜੀ ਵਾਰੀ ਚਾਹ ਛਕ ਕੇ ਹੁਣ ਤੁਰਨ ਲੱਗੇ ਹਾਂ। ਫੁਲਕੇ ਦਾ ਹੀ ਜ਼ੋਰ ਲਾਉਂਦੇ ਸੀ ਤੇ ਖੈਰ ਨਹੀਂ ਤੇ ਰੱਜੇ ਆ ਹਨਾ, ਤਦ ਕਰਕੇ। ਤੇ ਹੋਰ ਗੱਲਾਂ ਬਾਤਾਂ ਸੁਣਾਓ। ਇਹਨਾਂ ਵੀ ਸ਼ੌਂਕੀ ਆ, ਕਬੂਤਰ ਰੱਖਿਆ, ਹਵੇਲੀ ਆ ਇੱਧਰ ਇਹਨਾਂ ਦੀ, ਤੇ ਹਵੇਲੀ 'ਚ ਬੈਠੇ ਆ। ਤੇ ਇੱਧਰ ਇਹਨਾਂ ਕਬੂਤਰ ਰੱਖੇ ਆ, ਤੇ ਉਹ ਦੂਸਰੇ ਨਿੱਕੇ ਭਾਜੀ ਸ਼ੌਕੀਨ ਆ ਕਬੂਤਰਾਂ ਦੇ। ਆ ਵੇਖੋ ਜਾਲ ਕਿਵੇਂ ਇੱਥੇ ਜਾਲੀਆਂ, ਪੂਰਾ ਸ਼ੌਂਕੀ ਕੰਮ ਆ ਵੀ ਬਿੱਲੀ ਤੰਗ ਕਰਦੀ ਉੱਦਾਂ, ਤੇ ਸ਼ਰਤਾਂ ਸ਼ੁਰਤਾਂ ਲਾਉਂਦੇ ਰਹਿੰਦੇ ਆ। ਇੱਧਰ ਖੇਤੀਬਾੜੀ ਵੀ ਮਤਲਬ ਕਿ ਜਿੱਦਾਂ ਪਾਲਕ, ਸਾਗ, ਹੋਰ ਕੋਈ ਚੀਜ਼ਾਂ ਲਾਈਆਂ। ਤੇ ਹੋਰ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹੁਣ ਅਸੀਂ ਤੁਰਨ ਲੱਗੇ ਹਾਂ, ਤੇ ਮੈਂ ਕਿਹਾ ਚਲੋ ਫਿਰ ਵੀ ਮੈਨੂੰ ਖਿਆਲ ਹੀ ਆ ਗਿਆ ਯਾਰ, ਵੀਡੀਓ ਹੀ ਨਹੀਂ ਬਣਾਈ ਕੋਈ ਹੈ ਨਾ। ਤੇ ਮੁੰਡੇ ਡਏ ਗੁੱਡੀਆਂ ਉਡਾਉਣ ਹੈ, ਜੇ ਡਰੋਨ ਨਾ ਫੜੇ ਗਏ ਤੇ ਫੇਰ। ਤੇ ਆ ਭਾਜੀ ਨੀ ਬਰਾਜਮਾਨ ਹੋਏ ਬੈਠੇ ਆ ਇੱਥੇ, ਤੇ ਆਹ ਰੋਸ਼ਨ ਜੀ ਆਏ। ਆਹ ਡੋਰ ਪੈਣ ਦੇ ਜੇ। ਅੱਛਾ, ਆਪਣੀ ਇਹਨਾਂ ਦੀ ਹਾਂ ਕਰਨ ਵਾਲਾ ਆ ਬਲੌਗ ਦੇ। ਫਿਰ ਤੁਸੀਂ ਸਾਡਾ ਚੈਨਲ ਕੀਤਾ ਸਬਸਕ੍ਰਾਈਬ ਕਿ ਨਹੀਂ? ਹੈਂ, ਨਹੀਂ ਕਰੋ ਕਰ। ਚਲੋ ਜੀ, ਬਾਕੀ ਚਾਲੇ ਪਾਉਣ ਲੱਗੇ ਹਾਂ। ਹਾਂਜੀ ਦੋਸਤੋ, ਹੁਣ ਇੱਥੋਂ ਅਸੀਂ ਤੁਰਨ ਲੱਗੇ ਹਾਂ। ਗੱਲਾਂ ਬਾਤਾਂ ਕੀਤੀਆਂ, ਜਲ ਪਾਣੀ ਛਕਿਆ, ਬੈਠੇ। ਹੁਣ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਚਾਲੇ ਪਾਵਾਂਗੇ ਤੇ ਦਰਬਾਰ ਸਾਹਿਬ ਜਾ ਕੇ ਨਤਮਸਤਕ ਹੋਵਾਂਗੇ। ਉਸ ਤੋਂ ਬਾਅਦ 'ਚ ਫਿਰ ਸਿੱਧਾ ਘਰ ਜਾਵਾਂਗੇ ਪਿੰਡ। ਤੁਰੇ ਜਾਂਦੇ ਆ ਉਹ ਕਬੂਤਰ ਬਾਜੀ ਜੀ। ਦੀਦੀ ਨਾਲ ਅਗਵਾ ਕੇ ਫੇਰ ਆਉਂਦੇ ਸਮੇਂ ਅਸੀਂ ਡਾਕਟਰ ਸਾਹਿਬ ਤੋਂ ਆਏ ਹਾਂ ਜੀ। ਇਸ ਮਤਲਬ ਕਿ ਇੱਥੇ ਰਿਪੋਰਟਸ ਇੱਕ ਦੋ ਰਹਿੰਦੀਆਂ ਸਨ, ਲੈਣ ਆਏ ਹਾਂ ਜੀ। ਤੇ।
ਹਾਂ, ਇਹ ਗੁਰਦੁਆਰਾ ਵੀ ਨਗਰ ਵੱਲੋਂ ਹੋਣਾ ਨਾ, ਜਿੱਦਾਂ ਪਿੰਡ ਦਾ ਕਿਸੇ ਦਾ। ਬਹੁਤ ਸੋਹਣਾ ਸਥਾਨ ਬਣਿਆ ਜੀ। ਤੇ ਸੰਗਤ ਜੀ, ਇਹ ਤਰਨਤਾਰਨ ਅੰਮ੍ਰਿਤਸਰ ਵਾਲੇ ਰੋਡ ਤੇ ਆ, ਰੋਡ ਤੇ ਤੇ ਆ ਕੋਈ ਇੰਡਸਟਰੀ ਹੈਗੀ ਆ। ਅਸੀਂ ਜਾ ਰਹੇ ਆ ਵਾਪਸ ਤੇ ਵੈਦਰ ਜਿਹੜਾ ਨਾ, ਅੱਜ ਵੀ ਨਹੀਂ ਧੁੱਪ ਨਿਕਲੀ, ਕਿਤਾ ਮਾੜਾ ਮਾੜਾ ਸੂਰਜ ਝੁਲਕ ਮਾਰਦਾ ਰਿਹਾ, ਨਹੀਂ ਤੇ ਨਹੀਂ। ਤੇ ਜਾ ਰਹੇ ਆ, ਪਰ ਠੰਡ ਬੜੀ ਹੈ। ਅੱਜ ਬਾਈਕ ਲਿਆਉਣ ਦਾ ਕਾਰਨ ਇਹ ਸੀ ਕਿ ਅਸੀਂ ਅੰਮ੍ਰਿਤਸਰ ਜਾਣਾ ਸੀ, ਇੱਕ ਤੇ ਟਾਈਮ ਬੜਾ ਲੱਗ ਜਾਂਦਾ, ਗੱਡੀ ਤੇ ਫਿਰ ਲੈ ਕੇ ਜਾਈਦਾ ਤੇ ਜਾਂ ਬੜੀ ਛੇਤੀ ਜਾਵਾਂਗੇ। ਹਾਂਜੀ ਦੋਸਤੋ, ਆ ਗਿਆ ਫੇਰ ਗੋਲਡਨ ਗੇਟ, ਵਾਪਸ ਆ ਗਏ ਆ ਤੇ ਫੇਰ ਗੋਲਡਨ ਗੇਟ ਆ ਰਿਹਾ ਜੀ। ਇਹ ਨਾ ਜਗ੍ਹਾ ਜਗ੍ਹਾ ਮੂੰਗਫਲੀ ਦੇ ਸਟਾਲ ਲੱਗੇ ਆ, ਮੂੰਗਫਲੀ, ਫੁੱਲੇ ਦੇਖ ਸਕਦੇ ਜੀ। ਇਹ ਜਦੋਂ ਜਲੰਧਰ ਵੱਲੋਂ ਇੱਧਰੋਂ ਆਈਏ ਤੇ ਅੰਮ੍ਰਿਤਸਰ ਦੀ ਖੂਬਸੂਰਤੀ ਨੂੰ ਚਾਰ ਚੰਦ ਲਾਉਂਦਾ ਗੋਲਡਨ ਗੇਟ। ਅੰਮ੍ਰਿਤਸਰ ਦੀ ਬਿਊਟੀ ਨੂੰ, ਖੂਬਸੂਰਤੀ ਨੂੰ ਗੋਲ ਗੋਲਡਨ ਗੇਟ ਬਹੁਤ ਸੁੰਦਰ ਰੱਖਦਾ ਵਾ। ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਆ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਹੁਣ ਘਰ ਵਾਪਸ ਆ ਗਏ ਹਾਂ ਜੀ ਤੇ ਹੁਣੇ ਹੁਣੇ ਹੀ ਘਰ ਪਹੁੰਚੇ ਆ, ਮਤਲਬ ਕਿ ਹਨੇਰਾ ਹੋ ਹੀ ਗਿਆ, ਸਾਢੇ ਛੇ ਪੌਣੇ ਸੱਤ ਦਾ ਟਾਈਮ ਹੋ ਹੀ ਗਿਆ ਜੀ। ਤੇ ਦਰਬਾਰ ਸਾਹਿਬ ਵੀ ਸਗੋਂ ਅੱਜ ਨਹੀਂ ਜਾਇਆ ਗਿਆ ਕਿਉਂਕਿ ਇਹ ਮਤਲਬ ਕਿ ਸਾਨੂੰ ਉੱਥੇ ਹੀ ਬੜਾ ਟਾਈਮ ਲੱਗ ਗਿਆ, ਬਾਅਦ 'ਚ ਡਾਕਟਰ ਕੋਲ ਟਾਈਮ ਲੱਗ ਗਿਆ ਅਤੇ ਰਸਤੇ 'ਚ ਆਉਂਦਿਆਂ ਕਾਫੀ ਟਾਈਮ ਲੱਗ ਗਿਆ।
ਬ੍ਰਿਲੀਅੰਟ ਹੋਣਾ ਯਾਨੀ
ਅਤੇ ਫਿਰ ਦਰਬਾਰ ਸਾਹਿਬ ਜੇ ਜਾਂਦੇ ਤਾਂ ਹੋਰ ਹਨੇਰਾ, ਮੈਨੂੰ ਇਹ ਸੀ ਕਿ ਬਾਅਦ 'ਚ ਮੈਂ ਵੀਰ ਨੂੰ ਵੀ ਛੱਡ ਕੇ ਆਉਣਾ ਸੀ ਅਤੇ ਫਿਰ ਉੱਧਰੋਂ ਧੁੰਦ ਡਿੱਗਦੀ ਜਾਂਦੀ ਬਾਅਦ 'ਚ ਅਤੇ ਉਹਦਾ ਕਰਕੇ ਨਾ।
ਨਹੀਂ, ਪੜ੍ਹਾਈ ਵਧੀਆ ਵਾ।
ਅਤੇ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।
C B S E pattern ਹੈ।